ਰਾਜਾ ਵਰਨ ਜੀ ਵੀ ਪ੍ਰਮਾਤਮਾ ਦਾ ਬਹੁਤ ਵੱਡਾ ਭਗਤ ਸੀ। ਉਸ ਰਾਜੇ ਨੇ ਪਰਮਾਤਮਾ ਦੀ ਭਗਤੀ ਤਾਂ ਬਹੁਤ ਕੀਤੀ ਸੀ, ਪਰ ਉਸ ਨੂੰ ਕਿਸੇ ਵਜ੍ਹਾ ਕਰਕੇ ਨਿਰੰਕਾਰ ਜੀ ਨੇ ਆਪਣਾ ਦਰਸ਼ਨ ਨਹੀਂ ਦਿੱਤਾ ਸੀ। ਪਰ ਇੱਕ ਵਾਰ ਨਿਰੰਕਾਰ ਜੀ ਉਸਦੇ ਘੋਰ ਤਪ ਦਾ ਤੇਜ ਪ੍ਰਤਾਪ ਦੇਖ ਕੇ ਸਰਪ ਦਾ ਸਰੂਪ ਧਾਰਨ ਕਰਕੇ ਵਰਨ ਜੀ ਦੀ ਚੌਕੜੀ ਮੰਡਲ ਕੋਲ ਗਏ ਸਨ। ਪਰ ਰਾਜਾ ਵਰਨ ਨਿਰੰਕਾਰ ਜੀ ਨੂੰ ਪਹਿਚਾਨ ਨਹੀਂ ਸਕਿਆ ਸੀ। ਰਾਜੇ ਵਰਨ ਜੀ ਦਾ ਨਿਰੰਕਾਰ ਜੀ ਨਾਲ ਇਹ ਵਾਅਦਾ ਸੀ ਕਿ ਜੇ ਤੂੰ ਮੈਨੂੰ ਦਰਸ਼ਨ ਦੇਣਾ ਹੈ ਤਾਂ ਜਿਸ ਤਰ੍ਹਾਂ ਦਾ ਤੂੰ ਹੈ ਉਸੇ ਤਰ੍ਹਾਂ ਦਾ ਮੇਰੇ ਸਾਹਮਣੇ ਆ ਕੇ ਮੈਨੂੰ ਦਰਸ਼ਨ ਦੇ। ਜਿਸ ਤਰ੍ਹਾਂ ਰਾਜਾ ਵਰਨ ਨਿਰੰਕਾਰ ਜੀ ਦਾ ਦਰਸ਼ਨ ਕਰਨਾ ਚਾਹੁੰਦਾ ਸੀ, ਇਸ ਤਰ੍ਹਾਂ ਨਿਰੰਕਾਰ ਜੀ ਦਾ ਦਰਸ਼ਨ ਕਿਸੇ ਭਗਤ ਨੂੰ ਨਹੀਂ ਹੋਇਆ। ਨਿਰੰਕਾਰ ਜੀ ਦਾ ਆਪਣਾ ਸਰੀਰ ਤਾਂ ਇੱਕ ਰੋਸ਼ਨੀ ਹੈ, ਉਸ ਦਾ ਕੋਈ ਬਦਨ ਨਹੀਂ। ਜਦੋਂ ਵੀ ਨਿਰੰਕਾਰ ਜੀ ਕਿਸੇ ਆਪਣੇ ਭਗਤ ਨੂੰ ਦਰਸ਼ਨ ਦਿੰਦੇ ਹਨ ਤਾਂ ਨਿਰੰਕਾਰ ਜੀ ਦਾ ਦਰਸ਼ਨ ਭਗਤ ਨੂੰ ਕਿਸੇ ਜੂਨ ਦੇ ਰਾਹੀਂ ਹੁੰਦਾ ਹੈ। ਜਿਸ ਤਰ੍ਹਾਂ ਮੂਸੇ ਪੈਗੰਬਰ ਨੇ ਕੋਹਤੂਰ ਦੇ ਪਹਾੜ ਉੱਤੇ ਬੈਠ ਕੇ ਪਰਮਾਤਮਾ ਦੀ ਬੜੀ ਘੋਰ ਇਬਾਦਤ ਕੀਤੀ ਸੀ। ਮੂਸੇ ਪੈਗੰਬਰ ਦੀ ਪਰਮਾਤਮਾ ਕੋਲੋਂ ਇਹ ਮੰਗ ਸੀ ਕਿ ਮੇਰੇ ਸਾਹਮਣੇ ਬੈਠ ਕੇ ਮੇਰੇ ਨਾਲ ਗੱਲਾਂ ਕਰ, ਤੈਨੂੰ ਇਸ ਤਰ੍ਹਾਂ ਮਿਲਣ ਦੀ ਮੇਰੀ ਆਸ਼ਾ ਹੈ। ਪਰਮਾਤਮਾ ਨੇ ਮੂਸੇ ਪੈਗੰਬਰ ਨੂੰ ਇਸ ਤਰ੍ਹਾਂ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਕਿ ਹੇ ਮੂਸੇ ਪੈਗੰਬਰ, ਤੇਰੇ ਸਾਹਮਣੇ ਬੈਠ ਕੇ ਮੈਂ ਤੇਰੇ ਨਾਲ ਗੱਲਾਂ ਤਾਂ ਕਰ ਸਕਦਾ ਹਾਂ, ਪਰ ਤੈਨੂੰ ਆਪਣਾ ਜਮਾਲ ਨਹੀਂ ਦਿਖਾ ਸਕਦਾ। ਹੇ ਮੂਸੇ ਪੈਗੰਬਰ, ਤੇਰੇ ਸਾਹਮਣੇ ਬੈਠ ਕੇ ਮੈਂ ਗੱਲਾਂ ਕਰ ਸਕਦਾ, ਪਰ ਆਪਣਾ ਜਮਾਲ ਨਹੀਂ ਦਿਖਾ ਸਕਦਾ। ਅੰਮ੍ਰਿਤ ਬਾਣੀ ਦੱਸਦੀ ਹੈ, ਹੇ ਮੂਸੇ ਪੈਗੰਬਰ, ਚੁਰਾਸੀ ਲੱਖ ਜੂਨਾਂ ਵਿੱਚ ਮੇਰਾ ਆਪਣਾ ਜਮਾਲ ਹੈ। ਕਿਹੜੀ ਜੂਨ ਵਿੱਚ ਮੈਂ ਤੈਨੂੰ ਆਪਣਾ ਦਰਸ਼ਨ ਦੇਵਾਂ? ਜੇ ਮੈਂ ਪੰਛੀ ਬਣ ਕੇ ਤੈਨੂੰ ਆਪਣਾ ਦਰਸ਼ਨ ਦਿੰਦਾ ਹਾਂ, ਤੂੰ ਤਾਂ ਵੀ ਨਹੀਂ ਮੰਨਦਾ। ਜੇ ਮੈਂ ਕਿਸੇ ਪਸ਼ੂ ਬਣ ਕੇ ਤੈਨੂੰ ਦਰਸ਼ਨ ਦਿੰਦਾ ਹਾਂ, ਤੂੰ ਤਾਂ ਵੀ ਨਹੀਂ ਮੰਨਦਾ। ਹੇ ਮੂਸੇ ਪੈਗੰਬਰ, ਮੈਂ ਤੈਨੂੰ ਤਰ੍ਹਾਂ ਤਰ੍ਹਾਂ ਦੀਆਂ ਜੂਨਾਂ ਵਿੱਚ ਅਨੇਕਾਂ ਵਾਰ ਦਰਸ਼ਨ ਦਿੱਤਾ ਹੈ। ਤੇਰਾ ਮੇਰੇ ਕਿਸੇ ਦਰਸ਼ਨ ਉੱਤੇ ਵੀ ਮਨ ਨਹੀਂ ਜੰਮਿਆ। ਹੇ ਮੂਸੇ ਪੈਗੰਬਰ, ਹੋਰ ਮੈਂ ਤੈਨੂੰ ਆਪਣਾ ਦਰਸ਼ਨ ਕਿਵੇਂ ਦੇਵਾਂ? ਮੇਰਾ ਦਰਸ਼ਨ ਤੈਨੂੰ ਇਸ ਤਰ੍ਹਾਂ ਹੀ ਹੋਵੇਗਾ। ਹੇ ਮੂਸੇ, ਤੈਨੂੰ ਦਰਸ਼ਨ ਦੇਣ ਦਾ ਹੋਰ ਕੋਈ ਰਸਤਾ ਨਹੀਂ। ਜਿਸ ਰਸਤੇ ਪਰ ਤੈਨੂੰ ਮਨਜ਼ੂਰ ਨਹੀਂ, ਉਸ ਰਸਤੇ ਪਰ ਤੈਨੂੰ ਮੇਰਾ ਦਰਸ਼ਨ ਹਰਗਿਜ਼ ਨਹੀਂ ਹੋ ਸਕਦਾ। ਮੂਸਾ ਪੈਗੰਬਰ ਪਰਮਾਤਮਾ ਨੂੰ ਕਹਿੰਦਾ ਸੀ ਕਿ ਜਿਸ ਤਰ੍ਹਾਂ ਦੀ ਤੇਰੀ ਆਪਣੀ ਸ਼ਕਲ ਹੈ, ਉਸੇ ਤਰ੍ਹਾਂ ਦੀ ਸ਼ਕਲ ਮੈਨੂੰ ਦਿਖਾ। ਪਰਮਾਤਮਾ ਮੂਸੇ ਪੈਗੰਬਰ ਨੂੰ ਕਹਿੰਦਾ ਸੀ ਕਿ ਹੇ ਮੇਰੇ ਮਹਾਨ ਭਗਤ, ਮੇਰੀ ਕੋਈ ਸ਼ਕਲ ਨਹੀਂ ਹੈ, ਮੈਂ ਤਾਂ ਇੱਕ ਰੋਸ਼ਨੀ ਵਰਗੀ ਰੋਸ਼ਨੀ ਹੂੰ। ਰੋਸ਼ਨੀ ਵਿੱਚੋਂ ਤੈਨੂੰ ਕੀ ਹਾਸਲ ਹੋਵੇਗਾ? ਰੋਸ਼ਨੀ ਨਾਲ ਤਾਂ ਮੈਂ ਤੈਨੂੰ ਕਿਸੇ ਜਾਨਵਰ ਰਾਹੀਂ ਆਪਣਾ ਦਰਸ਼ਨ ਦੇਵਾਂ ਤਾਂ ਹੀ ਤੇਰਾ ਮਨੋਰਥ ਸਿੱਧ ਹੋ ਸਕਦਾ ਹੈ। ਜਿਸ ਵਕਤ ਪ੍ਰਮਾਤਮਾ ਨੇ ਮੂਸੇ ਪੈਗੰਬਰ ਨੂੰ ਇਸ ਤਰ੍ਹਾਂ ਕਰਕੇ ਕਿਹਾ ਤਾਂ ਮੂਸੇ ਪੈਗੰਬਰ ਨੂੰ ਪਰਮਾਤਮਾ ਦੀ ਗੱਲ ਪ੍ਰਵਾਨ ਹੋ ਗਈ ਕਿ ਜੋ ਕੁਝ ਮੈਨੂੰ ਪਰਮਾਤਮਾ ਨੇ ਕਿਹਾ ਹੈ, ਇਹ ਬਿਲਕੁਲ ਸੱਚੀ ਹਕੀਕਤ ਹੈ। ਜਿਤਨੇ ਦੁਨੀਆ ਵਿੱਚ ਜੀਵ ਜੰਤ ਹਨ, ਉਤਨੇ ਹੀ ਕਰਤਾਰ ਦੇ ਰੂਪ ਹਨ। ਜਿਸ ਵਕਤ ਨਿਰੰਕਾਰ ਜੀ ਆਪਣੇ ਕਿਸੇ ਪਿਆਰੇ ਉਪਾਸਕ ਨੂੰ ਆਪਣਾ ਦਰਸ਼ਨ ਦਿੰਦਾ ਹੈ, ਜਾਂ ਤਾਂ ਨਿਰੰਕਾਰ ਜੀ ਜਿਸ ਨੂੰ ਦਰਸ਼ਨ ਦੇਣਾ ਹੋਵੇ ਉਸੇ ਵਰਗਾ ਭੇਖ ਬਣਾ ਲੈਂਦਾ ਹੈ, ਜਾਂ ਫਿਰ ਕਿਸੇ ਜਾਨਵਰ ਦੀ ਸ਼ਕਲ ਵਿੱਚ ਦਰਸ਼ਨ ਦਿੰਦਾ ਹੈ। ਉਸ ਤਰ੍ਹਾਂ ਤਾਂ ਉਸਦਾ ਕੋਈ ਬਦਨ ਨਹੀਂ, ਸਿਰਫ ਰੋਸ਼ਨੀ ਹੈ। ਭਗਤ ਨਾਮਦੇਵ ਜੀ ਨੂੰ ਇੱਕ ਸ਼ਕਲ ਦੇ ਰੂਪ ਵਿੱਚ, ਇੱਕ ਕੁੱਤੇ ਦੇ ਰੂਪ ਵਿੱਚ ਦਰਸ਼ਨ ਦਿੱਤਾ ਸੀ। ਪ੍ਰਹਿਲਾਦ ਭਗਤ ਜੀ ਨੂੰ ਕੀੜੀ ਦੇ ਰੂਪ ਵਿੱਚ ਦਰਸ਼ਨ ਦਿੱਤਾ ਸੀ। ਸਾਹਿਬ ਕਹਿੰਦੇ, ਜਦ ਪ੍ਰਹਿਲਾਦ ਧਿਆਇਆ ਤੈਨੂੰ ਕੀੜੀ ਬਣ ਕੇ ਆ। ਪੀਪੇ ਭਗਤ ਦੀ ਇਸਤਰੀ ਨੂੰ ਬੂਰੇ ਝੋਟੇ ਦੇ ਰੂਪ ਵਿੱਚ ਦਰਸ਼ਨ ਦਿੱਤਾ ਸੀ। ਰਿਸ਼ੀ ਭਾਰਦਵਾਜ ਜੀ ਨੂੰ ਮੱਛਾਂ ਕੱਛਾਂ ਅਨੇਕਾਂ ਜਨਮਾਂ ਵਿੱਚ ਦੀ ਦਰਸ਼ਨ ਦਿੱਤਾ ਸੀ। ਫਿਰ ਇਨਸਾਨ ਜਾਮੇ ਵਿੱਚ ਆ ਕੇ ਰਾਮ ਚਰਿੱਤਰ ਦੀ ਰਚਨਾ ਕਰ ਦਿੱਤੀ, ਜਿਸ ਵਿੱਚ ਸਭ ਦੁਨੀਆ ਨੂੰ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਹੋਇਆ।
ਪਰਮਾਤਮਾ ਦੀਆਂ ਗੱਲਾਂ ਉੱਪਰ ਮੂਸੇ ਪੈਗੰਬਰ ਨੂੰ ਪੂਰਾ ਯਕੀਨ ਹੋ ਗਿਆ। ਮੂਸਾ ਪੈਗੰਬਰ ਪਰਮਾਤਮਾ ਨੂੰ ਕਹਿਣ ਲੱਗਾ ਕਿ ਹੇ ਪਰਮਾਤਮਾ, ਤੂੰ ਹੁਣ ਮੈਨੂੰ ਆਪਣਾ ਦਰਸ਼ਨ ਦੇ, ਮੈਂ ਤੇਰੇ ਦਰਸ਼ਨ ਉੱਪਰ ਪੂਰਾ ਯਕੀਨ ਕਰੂੰਗਾ। ਮੂਸੇ ਪੈਗੰਬਰ ਨੂੰ ਆਕਾਸ਼ ਬਾਣੀ ਹੋਈ ਕਿ ਹੇ ਮੂਸੇ ਪੈਗੰਬਰ, ਤੈਨੂੰ ਮੇਰਾ ਦਰਸ਼ਨ ਤੰਬੂ ਵਿੱਚ ਹੋਵੇਗਾ। ਜਿਸ ਵਕਤ ਤੂੰ ਮੈਨੂੰ ਤੰਬੂ ਵਿੱਚ ਦੇਖੇਗਾ, ਮੈਂ ਤੰਬੂ ਵਿੱਚ ਬੈਠਾ ਹੋਵਾਂਗਾ। ਮੂਸੇ ਪੈਗੰਬਰ ਨੇ ਕੋਹ ਤੂਰ ਦੇ ਪਹਾੜ ਉੱਤੇ ਤੰਬੂ ਲਗਾ ਦਿੱਤਾ ਹੈ ਤੇ ਆਪ ਉਸ ਤੰਬੂ ਤੋਂ ਚਾਰ ਕਦਮਾਂ ਪਿੱਛੇ ਹਟ ਕੇ ਬੈਠ ਗਿਆ। ਮੂਸੇ ਨੂੰ ਆਕਾਸ਼ ਬਾਣੀ ਹੋਈ ਕਿ ਹੇ ਮੂਸੇ ਪੈਗੰਬਰ, ਤੂੰ ਤੰਬੂ ਦਾ ਇੱਕ ਲੜ ਚੱਕ ਕੇ ਅੰਦਰ ਦੇਖ, ਤੈਨੂੰ ਮੇਰਾ ਦਰਸ਼ਨ ਹੋਵੇਗਾ। ਜਿਸ ਵਕਤ ਮੂਸੇ ਪੈਗੰਬਰ ਨੇ ਤੰਬੂ ਦਾ ਇੱਕ ਲੜ ਉੱਪਰ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਉਸ ਤੰਬੂ ਦੇ ਅੰਦਰ ਇੱਕ ਇੱਲ ਬੈਠੀ ਮੂਸੇ ਪੈਗੰਬਰ ਨੂੰ ਨਜ਼ਰ ਆਈ। ਜਿਸ ਵਕਤ ਮੂਸੇ ਪੈਗੰਬਰ ਨੇ ਦੂਸਰੀ ਵਾਰ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਉਸ ਨੂੰ ਤੰਬੂ ਵਿੱਚ ਇੱਕ ਬਿੱਲਾ ਬੈਠਾ ਨਜ਼ਰ ਆਇਆ। ਜਿਸ ਵਕਤ ਮੂਸੇ ਪੈਗੰਬਰ ਨੇ ਤੀਸਰੀ ਵਾਰ ਤੰਬੂ ਦਾ ਲੜ ਚੱਕ ਕੇ ਅੰਦਰ ਨਜ਼ਰ ਮਾਰੀ ਤਾਂ ਇੱਕ ਤੋਤਾ ਨਜ਼ਰ ਆਇਆ, ਜਿਸ ਨੂੰ ਉਸਨੇ ਤੌਬਾ ਤੌਬਾ ਕਰਕੇ ਤੰਬੂ ਦਾ ਲੜ ਛੱਡ ਦਿੱਤਾ। ਮੂਸਾ ਪੈਗੰਬਰ ਆਪਣੇ ਮਨ ਵਿੱਚ ਵਿਚਾਰ ਕਰਨ ਲੱਗਿਆ, ਐਕਤੀ ਵਾਰੀ ਤੰਬੂ ਦਾ ਲੜ ਚੱਕ ਕੇ ਦੇਖਦਾ ਹਾਂ ਸ਼ਾਇਦ ਐਤਕੀਂ ਵਾਰੀ ਆਪ ਪਰਮਾਤਮਾ ਜੀ ਬੈਠੇ ਹੋਣਗੇ। ਜਿਸ ਵਕਤ ਮੂਸੇ ਪੈਗੰਬਰ ਜੀ ਨੇ ਚੌਥੀ ਵਾਰੀ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਕੀ ਦੇਖਦਾ ਹੈ, ਤੰਬੂ ਦੇ ਅੰਦਰ ਇੱਕ ਖੋਦਾ ਆਦਮੀ ਬੈਠਾ ਹੈ। ਨਾ ਉਸਦੇ ਸਿਰ ਪਰ ਵਾਲ ਹੈ, ਨਾ ਉਸਦੇ ਦਾੜ੍ਹੀ ਮੁੱਛਾਂ ਹਨ। ਉਸ ਵਕਤ ਮੂਸੇ ਪੈਗੰਬਰ ਨੇ ਵਿਚਾਰ ਕੀਤੀ, ਐਤਕੀਂ ਵਾਰ ਜ਼ਰੂਰ ਤੰਬੂ ਵਿੱਚ ਖੁਦਾ ਬੈਠਾ ਹੋਵੇਗਾ। ਪੰਜਵਾਂ ਨੰਬਰ ਵਡਭਾਗੀ ਹੁੰਦਾ ਹੈ। ਜਿਸ ਵਕਤ ਇਸ ਤਰ੍ਹਾਂ ਵਿਚਾਰ ਕਰਕੇ ਮੂਸੇ ਪੈਗੰਬਰ ਨੇ ਪੰਜਵੀਂ ਵਾਰ ਤੰਬੂ ਦਾ ਇੱਕ ਲੜ ਉੱਪਰ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਕੀ ਦੇਖਦਾ ਹੈ ਕਿ ਦਾੜ੍ਹੀ ਮੁੱਛਾਂ ਵਾਲਾ ਆਦਮੀ ਤੰਬੂ ਦੇ ਅੰਦਰ ਖੜਾ ਹੈ। ਉਹਦੇ ਹੱਥ ਵਿੱਚ ਇੱਕ ਤਲਵਾਰ ਫੜੀ ਹੋਈ ਹੈ ਤੇ ਰੂਪ ਉਸ ਆਦਮੀ ਦਾ ਬੜਾ ਡਰਾਉਣਾ ਹੈ। ਭੱਜ ਕੇ ਮੂਸੇ ਪੈਗੰਬਰ ਦੇ ਵੱਲ ਆਇਆ। ਮੂਸਾ ਉਸ ਆਦਮੀ ਤੋਂ ਡਰਦਾ ਹੋਇਆ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ ਕਰਦਾ ਕਰਦਾ ਭੱਜ ਕੇ ਤੰਬੂ ਕੋਲੋਂ ਚਾਰ ਸੌ ਕਦਮ ਪਰ ਦੂਰ ਜਾ ਖੜਾ। ਮੂਸਾ ਪੈਗੰਬਰ ਦੇ ਜਿਹੜੇ ਸੇਵਕ ਸਨ, ਉਹ ਇਸ ਕੌਤਕ ਨੂੰ ਦੇਖ ਕੇ ਬੜੇ ਹੈਰਾਨ ਰਹਿ ਗਏ ਕਿ ਮੂਸਾ ਜੀ ਪਹਿਲਾਂ ਤਾਂ ਖੁਸ਼ੀ ਖੁਸ਼ੀ ਨਾਲ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਦੇਖਦਾ ਰਿਹਾ, ਪਤਾ ਨਹੀਂ ਤੰਬੂ ਦੇ ਅੰਦਰ ਇਸਨੇ ਕੀ ਦੇਖਿਆ ਹੋਵੇਗਾ। ਪਰ ਜਦੋਂ ਇਸਨੇ ਪੰਜਵੀਂ ਵਾਰ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਹੈ, ਪਤਾ ਨਹੀਂ ਤੰਬੂ ਦੇ ਅੰਦਰ ਇਸ ਨੂੰ ਕੀ ਦਿਸਿਆ ਹੈ ਜੋ ਇਹ ਤੰਬੂ ਕੋਲੋਂ ਭੱਜ ਕੇ ਡਰਦਾ ਇੱਥੇ ਦੂਰ ਆ ਖੜਾ ਹੈ। ਮੂਸਾ ਪੈਗੰਬਰ ਆਪਣੇ ਸੇਵਕਾਂ ਨੂੰ ਕਹਿਣ ਲੱਗਾ, ਤੁਸੀਂ ਮੇਰੇ ਕੋਲ ਖੜਨਾ, ਮੈਂ ਛੇਵੀਂ ਵਾਰ ਤੰਬੂ ਦਾ ਲੜ ਚੱਕ ਕੇ ਅੰਦਰ ਦੇਖਦਾ ਹਾਂ। ਮੂਸੇ ਦੇ ਸੇਵਕ ਮੂਸੇ ਦੇ ਕੋਲ ਖੜ੍ਹ ਗਏ ਤੇ ਮੂਸੇ ਪੈਗੰਬਰ ਨੇ ਜਦੋਂ ਬਹੁਤ ਵੱਡਾ ਜੇਰਾ ਕਰਕੇ ਤੰਬੂ ਦਾ ਲੜ ਚੱਕ ਕੇ ਅੰਦਰ ਨਜ਼ਰ ਮਾਰੀ ਤਾਂ ਉਸ ਤੰਬੂ ਉਹ ਤੰਬੂ ਰੋਸ਼ਨੀ ਨਾਲ ਭਰਿਆ ਹੋਇਆ ਹੈ। ਉਸ ਰੋਸ਼ਨੀ ਵਿੱਚ ਦੀ ਚੰਦ, ਸੂਰਜ, ਤਾਰੇ ਨਜ਼ਰ ਆ ਰਹੇ ਹਨ। ਗਗਨ ਮੰਡਲ ਖੰਡਾ ਬ੍ਰਹਮੰਡੇ ਮੰਡਾ ਦੇ ਮੂਸੇ ਪੈਗੰਬਰ ਨੂੰ ਦਰਸ਼ਨ ਹੋਏ। ਨਿਰੰਕਾਰ ਜੀ ਦੇ ਸ੍ਰੀ ਹਰਿਮੰਦਰ ਸਾਹਿਬ ਵੱਲ ਮੂਸੇ ਪੈਗੰਬਰ ਦੀ ਨਜ਼ਰ ਗਈ ਤਾਂ ਕੀ ਦੇਖਦਾ ਹੈ ਕਿ ਹਰਿਮੰਦਰ ਸਾਹਿਬ ਦੇ ਅੰਦਰ ਇੱਕ ਸੋਨੇ ਦਾ ਪੀੜ੍ਹਾ, ਕੀਮਤੀ ਰੰਗੀਲਾ ਪਲੰਗ ਡੱਠਾ ਹੋਇਆ ਹੈ। ਉਸ ਪਲੰਗ ਦੇ ਉੱਪਰ ਨਿਰੰਕਾਰ ਜੀ ਬਿਰਾਜਮਾਨ ਪਏ ਹਨ। ਸਿਰ ਪਰ ਲੰਮੇ ਲੰਮੇ ਸੁਨਹਿਰੀ ਕੇਸ ਸਨ, ਮੁੱਛਾਂ ਕੰਨਾਂ ਤੱਕ ਲੰਮੀਆਂ, ਦਾੜ੍ਹੀ ਧੁੰਨੀ ਤੋਂ ਵੀ ਲੰਬੀ, ਹੱਥ ਗੋਡਿਆਂ ਤੱਕ ਲੰਮੇ ਲੰਮੇ ਹਨ। ਰੰਗ ਸ਼ਾਮ ਵਰਨ ਸੂਰਜ ਦੇਵਤੇ ਵਾਂਗ ਚਮਕ ਰਿਹਾ ਹੈ। ਜਿਸ ਹਰਮੰਦਰ ਦੇ ਅੰਦਰ ਨਿਰੰਕਾਰ ਜੀ ਬਿਰਾਜਮਾਨ ਹੋਏ ਹਨ, ਉਸ ਮੰਦਰ ਨੂੰ ਬੇਅੰਤ ਮੀਨਾਕਾਰੀ ਲੱਗੀ ਹੋਈ ਹੈ। ਹੀਰੇ ਮੋਤੀ ਰਤਨ ਬਿਉਲਕ ਵਿੱਚ ਜੜੇ ਹੋਏ ਹਨ। ਉਸ ਮੰਦਰ ਦੇ ਚਾਰ ਚੁਫੇਰੇ ਸੋਨੇ ਦੇ ਸਿਹਰੇ ਝਿਲਮਿਲ ਝਿਲਮਿਲ ਕਰ ਰਹੇ ਹਨ। ਹਰ ਤਰਫ ਧੰਨ ਧੰਨ ਜੈ ਜੈਕਾਰ ਦੀ ਆਵਾਜ਼ ਗੂੰਜ ਰਹੀ ਹੈ। ਹੋਰ ਵੀ ਉੱਥੇ ਛੋਟੇ ਛੋਟੇ ਅਨੇਕਾਂ ਸੋਨੇ ਦੀਆਂ ਸੋਨੇ ਦੇ ਮੰਦਰ ਹਨ, ਜਿਨ੍ਹਾਂ ਮੰਦਰਾਂ ਵਿੱਚ ਗੁਰਮੁਖ ਲੋਕ ਬੈਠੇ ਨਿਰੰਕਾਰ ਜੀ ਦਾ ਮਿੱਠਾ ਮਿੱਠਾ ਜਾਪ ਕਰ ਰਹੇ ਹਨ। ਮੂਸੇ ਪੈਗੰਬਰ ਨੂੰ ਤਰ੍ਹਾਂ ਤਰ੍ਹਾਂ ਦੀਆਂ ਤਾਲਾਂ ਅੰਦਰ ਸਾਜ਼ ਵੱਜਦੇ ਸੁਣੇ ਹਨ। ਹਰ ਪਾਸੇ ਮੂਸੇ ਪੈਗੰਬਰ ਜੀ ਕੀ ਦੇਖਦੇ ਹਨ ਅੰਮ੍ਰਿਤ ਦੀ ਵਰਖਾ ਹੋ ਰਹੀ ਹੈ। ਇਤਨਾ ਕੁਝ ਦਿਖਾ ਕੇ ਉਹ ਰੋਸ਼ਨੀ ਇੱਕਦਮ ਖਤਮ ਹੋ ਗਈ। ਤੇ ਮੂਸਾ ਪੈਗੰਬਰ ਆਖ ਰਿਹਾ ਹੈ ਕਿ ਜਿਹੜੀ ਮੂਰਤ ਤੇਰੀ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸੁਨਹਿਰੀ ਪਲੰਗ ਉੱਪਰ ਬਿਰਾਜਮਾਨ ਪਈ ਹੋਈ ਸੀ, ਮੈਨੂੰ ਤੰਬੂ ਵਿੱਚ ਉਹ ਕਿਉਂ ਨਹੀਂ ਦਿਖਾਈ? ਤੂੰ ਆਪਣੇ ਇਤਨੇ ਵੱਡੇ ਉਪਾਸਕ ਨਾਲ ਵੀ ਫਰਕ ਕੀਤਾ ਹੈ। ਮੈਂ ਤੇਰੇ ਤੇਰੀ ਉਹ ਮੂਰਤ ਤੰਬੂ ਵਿੱਚ ਦੇਖਣੀ ਚਾਹੁੰਦਾ ਸੀ। ਜਿਹੜੀ ਰੋਸ਼ਨੀ ਔਰ ਜਿਹੜੇ ਰੰਗਲੇ ਪਲੰਗ ਉੱਤੇ ਬਿਰਾਜਮਾਨ ਪਈ ਹੋਈ ਸੀ। ਇਸ ਤਰ੍ਹਾਂ ਉਸ ਮੂਰਤ ਨੂੰ ਯਾਦ ਕਰ ਕਰਕੇ ਮੂਸਾ ਪੈਗੰਬਰ ਕੋਹ ਤੂਰ ਦੇ ਪਹਾੜ ਉੱਤੇ ਸਖਤ ਬਿਮਾਰ ਹੋ ਗਿਆ। ਜਿਹੜੇ ਮੂਸੇ ਪੈਗੰਬਰ ਦੇ ਸੇਵਕ ਸਨ, ਉਹ ਬੜੀ ਇਸ ਗੱਲ ਦੀ ਵਿਚਾਰ ਕਰਨ ਲੱਗੇ ਕਿ ਸਾਡਾ ਸਤਿਗੁਰੂ ਜੀ ਕੀ ਕਹਿ ਰਿਹਾ ਹੈ? ਕਦੇ ਇਲ ਅੱਲਾ, ਕਦੇ ਖੁਦਾ ਬਿੱਲਾ, ਕਦੇ ਤੌਬਾ ਤੌਬਾ ਕਰੀ ਜਾ ਰਿਹਾ ਹੈ, ਕਦੇ ਕਰੀਮ ਖੁਦਾ ਖੁਦਾ ਕਹੀ ਜਾਂਦਾ ਹੈ। ਉਹ ਸੋਚਣ ਲੱਗੇ ਕਿ ਮੂਸਾ ਪੈਗੰਬਰ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਕਰਦਾ ਪਾਗਲ ਹੋ ਗਿਆ। ਲੋਕੀ ਕਹਿਣ ਹੋ ਗਿਆ ਸ਼ਦਾਈ, ਸੁਧ ਬੁੱਧ ਇਸ ਨੂੰ ਨਾਹੀ ਕਾਈ। ਜੋ ਇਲ ਨੂੰ ਅੱਲਾ ਕਹੀ ਜਾ ਰਿਹਾ ਹੈ। ਮੂਸੇ ਪੈਗੰਬਰ ਦੇ ਸੇਵਕਾਂ ਨੇ ਵੱਡੇ ਵੱਡੇ ਵੈਦ ਹਕੀਮ ਬੁਲਾਏ, ਪਰ ਕਿਸੇ ਨੂੰ ਵੀ ਉਸ ਦੀ ਰੱਬੀ ਮਰਜ਼ ਦਾ ਕੋਈ ਪਤਾ ਨਾ ਲੱਗਾ। ਪਰ ਸਾਹਿਬ ਕਹਿੰਦੇ, ਪੀੜ ਪਰਾਈ ਕੌਣ ਪਛਾਣੈ, ਜਿਸ ਕੋ ਲੱਗੀ ਸੋਈ ਜਾਣੇ। ਜਦੋਂ ਮੂਸੇ ਪੈਗੰਬਰ ਨੂੰ ਵੱਡੇ ਵੱਡੇ ਵੈਦ ਹਕੀਮ ਸਿਆਣੇ ਪੁੱਛਣ ਲੱਗੇ ਕਿ ਹੇ ਮੂਸੇ ਪੈਗੰਬਰ, ਜਿਹਦੀ ਤੂੰ ਬਹੁਤ ਚਿਰ ਤੋਂ ਇਬਾਦਤ ਕਰ ਰਿਹਾ ਹੈ, ਤੂੰ ਉਸ ਨੂੰ ਕਦੇ ਇਲ ਕਹਿੰਦਾ ਹੈ, ਕਦੇ ਬਿੱਲਾ ਕਹਿੰਦਾ ਹੈ। ਖੁਦਾ ਦੀ ਸ਼ਾਨ ਵਿੱਚ ਐਸੇ ਲਫ਼ਜ਼ ਕਹਿਣੇ ਭਗਤਾਂ ਵਾਸਤੇ ਮੁਨਾਸਬ ਨਹੀਂ ਹੁੰਦੇ। ਕਈ ਬ੍ਰਹਮ ਗਿਆਨੀ ਮੂਸੇ ਪੈਗੰਬਰ ਨੂੰ ਪੁੱਛਣ ਲੱਗੇ ਕਿ ਹੇ ਮੂਸੇ ਪੈਗੰਬਰ, ਤੈਂ ਕੁਝ ਦੇਖਿਆ ਹੈ? ਤੂੰ ਕਿਸ ਨੂੰ ਇੱਲ ਤੇ ਬਿੱਲਾ ਕਹਿੰਦਾ ਹੈ? ਨਿਰੰਕਾਰ ਜੀ ਨੂੰ ਇੱਕ ਇੱਲ ਬਿੱਲਾ ਕਹਿਣਾ ਠੀਕ ਨਹੀਂ ਹੁੰਦਾ। ਮੂਸਾ ਪੈਗੰਬਰ ਉਹਨਾਂ ਗਿਆਨੀ ਮਹਾਪੁਰਸ਼ਾਂ ਨੂੰ ਕਹਿਣ ਲੱਗਾ ਕਿ ਹੇ ਲੋਕੋ, ਪਾਗਲ ਮੈਂ ਨਹੀਂ ਹੋਇਆ, ਪਾਗਲ ਤੁਸੀਂ ਹੋ ਹੋਏ ਹੋ ਜੋ ਤੁਸੀਂ ਮੇਰੇ ਕੋਲੋਂ ਇਤਨਾ ਕੁਝ ਪੁੱਛ ਰਹੇ ਹੋ। ਹੇ ਲੋਕੋ, ਮੈਂ ਪਾਗਲ ਨਹੀਂ ਹੋਇਆ, ਮੈਂ ਜੋ ਕੁਝ ਦੇਖਿਆ ਹੈ ਇਹ ਸਭ ਕੁਝ ਸਤੋ ਸੱਤ ਹੈ। ਜਿਹੜੇ ਜਿਹੜੇ ਰੂਪ ਵਿੱਚ ਮੈਂ ਪਰਮਾਤਮਾ ਨੇ ਮੈਨੂੰ ਦਰਸ਼ਨ ਦਿੱਤਾ ਹੈ, ਮੈਂ ਸਾਰੀ ਜ਼ਿੰਦਗੀ ਉਹਨਾਂ ਰੂਪਾਂ ਦਾ ਸਤਿਕਾਰ ਕਰਾਂਗਾ, ਬੰਦਗੀ ਕਰਾਂਗਾ। ਹੇ ਲੋਕੋ, ਪਹਿਲਾਂ ਪ੍ਰਮਾਤਮਾ ਨੇ ਮੈਨੂੰ ਬਿੱਲਾ ਬਣ ਕੇ ਦਰਸ਼ਨ ਦਿੱਤਾ, ਜੋ ਮੈਂ ਇਲ ਅੱਲਾ ਕਹਿੰਦਾ ਹਾਂ। ਦੂਸਰੀ ਵਾਰ ਬਿੱਲਾ ਬਣ ਕੇ ਪ੍ਰਮਾਤਮਾ ਨੇ ਦਰਸ਼ਨ ਦਿੱਤਾ, ਜਿਹਨੂੰ ਮੈਂ ਮੁਹੰਮਦ ਬਿੱਲਾ ਕਹਿੰਦਾ। ਤੀਸਰੀ ਵਾਰ ਮੈਨੂੰ ਤੋਤਾ ਬਣ ਕੇ ਦਰਸ਼ਨ ਦਿੱਤਾ, ਜਿਸ ਨੂੰ ਮੈਂ ਆਪਣੇ ਗੁਨਾਹ ਤੌਬਾ ਤੌਬਾ ਕਰਕੇ ਮਾਫ ਕਰਾਉਂਦਾ। ਇੱਕ ਵਾਰ ਤੌਬਾ ਕਹਿਣ ਨਾਲ ਇਨਸਾਨ ਦੇ ਸਾਰੇ ਕਸੂਰ ਮਾਫ ਹੋ ਜਾਂਦੇ ਹਨ। ਇਸ ਕਰਕੇ ਮੈਂ ਘੜੀ ਘੜੀ ਤੌਬਾ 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 ਕਹਿੰਦਾ ਹਾਂ। ਫਿਰ ਮੈਨੂੰ ਰੱਬ ਨੇ ਖੋਤੇ ਆਦਮੀ ਦੇ ਰੂਪ ਵਿੱਚ ਆਪਣਾ ਦਰਸ਼ਨ ਦਿੱਤਾ, ਜਿਹਨੂੰ ਮੈਂ ਵਾਰ-ਵਾਰ ਖੁਦਾ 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 ਕਹਿੰਦਾ ਹਾਂ। ਫਿਰ ਮਲਾਈ ਦੇ ਕੌਲ ਬਣ ਕੇ ਦਰਸ਼ਨ ਦਿੱਤਾ, ਜਿਹਨੂੰ ਮੈਂ ਵਾਰ-ਵਾਰ ਕਰੀਮ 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 ਕਹਿੰਦਾ। ਜਿਨ੍ਹਾਂ ਰੂਪਾਂ ਵਿੱਚ ਦੀ ਖੁਦਾ ਨੇ ਮੈਨੂੰ ਆਪਣਾ ਦਰਸ਼ਨ ਦੀਦਾਰ ਦਿੱਤਾ ਹੈ, ਮੈਂ ਸਾਰੀ ਜ਼ਿੰਦਗੀ ਉਹਨਾਂ ਨਾਵਾਂ ਦੀ ਇਬਾਦਤ ਕਰੂੰਗਾ। ਫਿਰ ਦਾੜ੍ਹੀ ਕੇਸਾਂ ਵਾਲਾ ਇਨਸਾਨ ਬਣ ਕੇ ਤਲਵਾਰ ਉਸਦੇ ਹੱਥ ਵਿੱਚ ਫੜੀ ਹੋਈ ਹੈ। ਜਦੋਂ ਉਹ ਮੇਰੇ ਸਾਹਮਣੇ ਵੱਲ ਨੂੰ ਨੱਠਿਆ, ਜਿਸ ਕੋਲੋਂ ਮੈਂ ਠ ਨੱਠ ਕੇ ਆਪਣੀ ਜਾਨ ਬਚਾਈ। ਰਹਿਮ ਕਰੋ, ਰਹਿਮ ਕਰੋ, ਮੈਂ ਵਾਰ-ਵਾਰ ਉਸ ਨੂੰ ਕਹਿੰਦਾ। ਜਿਹੜੇ ਜਿਹੜੇ ਰੂਪ ਮੈਂ ਦੇਖੇ ਹਨ, ਉਹ ਸਾਰੇ ਮੇਰੇ ਰੱਬ ਹਨ, ਮੈਂ ਇਹਨਾਂ ਨੂੰ ਮੰਨੂਗਾ। ਜਿਸ ਜਗ੍ਹਾ ਪਰ ਇੱਲ ਅੱਲਾ ਰਹਿੰਦਾ ਹੈ, ਮੈਂ ਉਹ ਜਗ੍ਹਾ ਦਾ ਵੀ ਦਰਸ਼ਨ ਕਰ ਚੁੱਕਾ ਹਾਂ। ਰੱਬ ਦੀ ਸਾਰੀ ਰਚਨਾ ਨੂੰ ਮੈਂ ਆਪਣੀ ਅੱਖੀਂ ਦੇਖ ਚੁੱਕਾ ਹਾਂ। ਹੁਣ ਮੇਰੀ ਭਜਨ ਬੰਦਗੀ ਕੀਤੀ ਦਾ ਫਲ ਮੈਨੂੰ ਮਿਲ ਗਿਆ ਹੈ। ਮੂਸੇ ਪੈਗੰਬਰ ਦੇ ਦਰਸ਼ਨਾਂ ਅਨੁਸਾਰ ਲੋਕਾਂ ਨੇ ਉਹਨਾਂ ਨਾਵਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਨਿਰੰਕਾਰ ਜੀ ਨੂੰ ਸਾਰੇ ਨਾਮ ਇੱਕੋ ਜਿਹੇ ਹਨ। ਕੋਈ ਅੱਲਾ ਕਹੇ, ਕੋਈ ਵੀ ਨਿਰੰਕਾਰ ਦੀ ਉਸਤਤ ਕਰੇ, ਉਹ ਸਾਰੇ ਨਾਮ ਪ੍ਰਮਾਤਮਾ ਦੇ ਹਨ। ਜੇ ਕੋਈ ਰਾਮ ਕਹਿ ਦੇਵੇ ਤਾਂ ਵੀ ਨਿਰੰਕਾਰ ਦਾ ਸਿਮਰਨ ਹੈ। ਰਾਮ, ਰਹੀਮ, ਕਰੀਮ, ਅੱਲਾ ਸਭ ਇੱਕੇ ਦੇ ਹੀ ਸਭ ਨਾਮ ਹਨ। ਕਿਸੇ ਵੀ ਨਾਮ ਵਿੱਚ ਉਸ ਮਾਲਕ ਨੂੰ ਯਾਦ ਕਰੋ, ਉਹ ਸਾਰੇ ਨਾਮਾਂ ਦੇ ਨਾਲ ਪਿਆਰ ਕਰਦਾ ਹੈ। ਉਸ ਨੂੰ ਜੀਵਾਂ ਨਾਲ ਪ੍ਰੀਤ ਨਹੀਂ, ਉਸ ਨੂੰ ਤਾਂ ਆਪਣੀ ਉਸਤਤ ਵਡਿਆਈ ਨਾਲ ਪ੍ਰੀਤ ਹੈ। ਸਾਹਿਬ ਕਹਿੰਦੇ, ਅੱਲਾ ਕਹੇ ਚਾਹੇ ਵਾਹਿਗੁਰੂ, ਚਾਹੇ ਕਹੇ ਕੋਈ ਰਾਮ, ਸਭ ਸੇ ਉੱਪਰ ਏਕ ਹੈ ਪ੍ਰਭੂ ਵਾਲਮੀਕ ਦਾ ਨਾਮ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।